ਨਾਮ ਸ਼੍ਰੀ ਚੰਦ ਪੁੱਤ ਕਰਤਾਰ ਦਾ, ਬੇੜਾ ਤਾਰ ਦਿੱਤਾ ਸਾਰੇ ਸੰਸਾਰ ਦਾ, ਬੇੜਾ ਤਾਰ ਦਿੱਤਾ ਸਾਰੇ ਸੰਸਾਰ ਦਾ। ਨਾਮ ਸ਼੍ਰੀ ਚੰਦ ਪੁੱਤ ਕਰਤਾਰ ਦਾ, ਬੇੜਾ ਤਾਰ ਦਿੱਤਾ ਸਾਰੇ ਸੰਸਾਰ ਦਾ। ਫਕੀਰੀ ਦੇ ਰਾਹਾਂ ਉੱਤੇ ਜਿਹੜਾ ਤੁਰਦਾ ਹੁੰਦਾ, ਪੱਕਾ ਨਾ ਟਿਕਾਣਾ ਉਸ ਰਾਹੀ ਦਾ। ਕੰਦੀ ਮੁੰਦਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿ ਖਾਲਸਾ ਜੀ, ਵਾਹਿ ਫਤਿਹ ਜੀ।
ਹਾਂਜੀ, ਆਪਣਾ ਜਿਹੜਾ ਦੋ ਤਰੀਕ ਦਾ ਭੰਡਾਰਾ ਸੀ, ਉਹ ਇੱਕ ਤਰੀਕ ਦਾ ਹੋ ਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਉਹਦੇ ਬਾਰੇ ਬੋਲਿਓ ਫਿਰ ਸੰਗਤਾਂ ਨੂੰ।
ਬਾਬਾ ਜੀ ਸ੍ਰੀ ਚੰਦ ਜੀ ਮਹਾਰਾਜ ਦੀ ਕਿਰਪਾ ਨਾਲ ਹੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੇ ਵੱਡੇ ਸੁਪੁੱਤਰ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਪੰਜ ਸੌ ਇਕੱਤੀਵਾਂ ਪ੍ਰਕਾਸ਼ ਦਿਹਾੜਾ ਤੀਹ ਤਰੀਕ ਨੂੰ ਅਖੰਡ ਪਾਠ ਆਰੰਭ ਕਰਾਂਗੇ ਔਰ ਇਕੱਤੀ ਤਰੀਕ ਨੂੰ ਆਤਿਸ਼ਬਾਜ਼ੀ ਚਲਾਵਾਂਗੇ ਔਰ ਆਪਣਾ ਮ- ਮਾਤਰਾ ਸਾਹਿਬ ਤੇ ਅਰਦਾਸ ਬੇਨਤੀ ਲਾਵਾਂਗੇ ਜੀ ਸ਼ਾਮ ਨੂੰ। ਤੇ ਇੱਕ ਤਰੀਕ ਨੂੰ ਦਿਨ ਸੋਮਵਾਰ ਨੂੰ ਪਿੰਡ ਬੁਲਾਰੇ ਵਿਖੇ ਬੜੀ ਧੂਮ-ਧਾਮ ਨਾਲ ਪਹਿਲਾਂ ਪਾਠਾਂ ਦੇ ਭੋਗ ਪਾਏ ਜਾਣਗੇ। ਉਪਰੰਤ ਸਾਢੇ ਦਸ ਤੋਂ ਲੈ ਕੇ ਡੇਢ ਵਜੇ ਤੱਕ ਸੰਤ ਮਹਾਂਪੁਰਸ਼ ਬਾਬਾ ਸ੍ਰੀ ਚੰਦ ਜੀ ਮਹਾਰਾਜ ਦੇ ਉਹਨਾਂ ਦੇ ਸਾਖੀਆਂ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਦੇਸ਼ ਵਿਦੇਸ਼ ਵਿੱਚ ਜਿੱਥੇ ਵੀ ਸੰਗਤ ਬੈਠੀ ਆ, ਸੋਮਵਾਰ ਨੂੰ ਭਾਈ ਆਪਾਂ ਪਿੰਡ ਬੁਲਾਰੇ ਵਿਖੇ ਮਨਾ ਮਨਾ ਰਹੇ ਆ। ਆਓ ਰਲ ਮਿਲ ਕੇ ਮਨਾਈਏ ਔਰ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਦਣ ਸਰਕਾਰੀ ਛੁੱਟੀ ਹੈ ਭਾਈ, ਸਮੇਂ ਨਾਲ ਆਓ ਤੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।